ਹੈਲੋ ਹੈਲੋ, ਹਾਂਜੀ, ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਸਭ ਨੂੰ ਗੁੱਡ ਆਫ, ਇੱਕ ਮਿੰਟ ਬਈ, ਫੋਨ ਆ ਗਿਆ। ਹੈਲੋ, ਹਾਂਜੀ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ। ਹਾਂ, ਗੁੱਡ ਆਫਟਰਨੂਨ ਬਈ, ਸਤਿ ਸ਼੍ਰੀ ਅਕਾਲ ਸਭ ਨੂੰ। ਸੋ ਆਜੋ ਵੀ ਸਾਰੇ ਜਲਦੀ ਲਈ ਆਪਣੀ ਜਿਹੜੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਸੋ ਕਲਾਸ ਨੂੰ ਇੱਕ ਵਾਰੀ ਕਰ ਦਿਓ ਬਈ ਸ਼ੇਅਰ। ਜੇਕਰ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਤਾਂ ਮੈਨੂੰ ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਸਟਾਰਟ ਕਰ ਸਕੀਏ। ਆਲਰੇਡੀ ਆਪਾਂ ਲੇਟ ਆ, ਹਨਾ? ਲੇਟ ਤੋਂ ਬਿਨਾਂ ਆਪਣਾ ਚੱਲਦਾ ਹੀ ਨਹੀਂ। ਚਲੋ ਕੋਈ ਗੱਲ ਨਹੀਂ। ਹਾਂ, ਸੋ ਕਰੀਏ ਬਈ ਸਟਾਰਟ ਲੈ ਕੇ ਰੱਬ ਦਾ ਨਾਮ। ਸਭ ਤੋਂ ਪਹਿਲਾਂ ਫੋਟੋ ਵੀ ਤੁਸੀਂ ਦੇਖ ਸਕਦੇ ਹੋ, ਆਪਣੇ ਗੁਰੂ ਸਾਹਿਬਾਨ ਦੀ ਲੱਗੀ ਹੋਈ ਹੈ। ਸੋ ਅੱਜ ਵੈਸੇ ਤੁਹਾਨੂੰ ਦੱਸ ਦਈਏ ਵੀ ਅੱਜ ਮੂਡ ਨਹੀਂ ਸੀ ਕਲਾਸ ਲਾਉਣ ਦਾ, ਕਿਉਂਕਿ ਮੈਨੂੰ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਸੋਚਿਆ ਵੀ ਕਲਾਸ ਨਾ ਲਾਈਏ, ਫਿਰ ਮੈਂ ਸੋਚਿਆ ਚਲੋ ਮਿਸ ਨਹੀਂ ਕਰਨਾ ਚਾਹੀਦਾ, ਹਨਾ? ਚਲੋ ਚਾਹੇ ਕੋਈ ਛੋਟਾ ਜਿਹਾ ਟੌਪਿਕ ਹੀ ਕਰਵਾ ਦਈਏ, ਕੋਈ ਖਾ ਆਪਾਂ ਕਹਿ ਸਕਦੇ ਸੌਖਾ ਹੀ ਕਰਵਾ ਦਈਏ, ਪਰ ਬੱਚਿਆਂ ਨੂੰ ਮਿਸ ਨਹੀਂ ਮਾਰਨੀ ਚਾਹੀਦੀ, ਕਿਉਂਕਿ ਜੇਕਰ ਇੱਕ ਦਿਨ ਹੀ ਕਲਾਸ ਦੀ ਛੁੱਟੀ ਹੋ ਜਾਏ ਨਾ, ਦੂਸਰੇ ਦਿਨ ਪੜ੍ਹਨ ਨੂੰ ਜੀਅ ਨਹੀਂ ਕਰਦਾ, ਹਨਾ? ਸੋ ਅੱਜ ਜਿਵੇਂ ਵੀ ਹੋਊਗਾ ਤੁਸੀਂ ਤੁਹਾਨੂੰ ਉਸ 'ਚ ਮੈਨੇਜ ਕਰਨਾ ਪਊਗਾ, ਚਾਹੇ ਤੁਹਾਨੂੰ ਸੌਖਾ ਲੱਗੇ ਚਾਹੇ ਬਹੁਤ ਈਜ਼ੀ ਲੱਗੇ। ਠੀਕ ਹੈ ਬਈ? ਹਾਂ, ਸੋ ਕਰੀਏ ਸਟਾਰਟ। ਚਲੋ, ਸੋ ਇਹ ਬਈ ਆਪਣਾ ਟੈਲੀਗ੍ਰਾਮ ਦਾ ਲਿੰਕ ਹੈ ਤੇ ਇਹ WhatsApp ਦਾ। ਸੋ ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ। ਸੋ ਜੇਕਰ ਤੁਸੀਂ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਤਾਂ ਇਹਨਾਂ ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਆਪਣੀ ਫੁੱਲ ਡਿਟੇਲ ਲਿਖ ਕੇ ਉਹ ਭੇਜ ਸਕਦੇ ਹੋ। ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ? ਮੈਨੂੰ ਇੱਕ ਵਾਰੀ ਐਂ ਦੱਸ ਦਿਓ ਰਾਜੀ। ਹਾਂ, ਠੀਕ ਹੈ ਬਈ, ਓਕੇ। ਚਲੋ ਵੀ, ਸੋ ਇਹਨੇ ਆਪਣੇ ਕੋਰਸ ਇਹਨਾਂ ਬਾਰੇ ਕਰਾਂਗੇ ਆਪਾਂ ਬਾਅਦ ਚੋਂ ਗੱਲ। ਚਲੋ ਬਈ, ਕਰੋ ਸਟਾਰਟ। ਫਸਟ ਕੁਐਸਚਨ ਆ ਚੁੱਕਿਆ ਵੀ ਅੱਜ ਆਪਾਂ ਸਿਰਫ ਸਮਾਨ ਅਰਥਾਂ ਬਾਰੇ ਕਰਾਂਗੇ, ਠੀਕ ਹੈ ਬਈ? ਹਾਂ, ਉਜਾੜ ਸ਼ਬਦ ਦੇ ਕਹਿੰਦੇ ਸਮਾਨ ਅਰਥ ਸ਼ਬਦ ਚੁਣੋ। ਉਜਾੜ ਸ਼ਬਦ ਦੇ ਵਸੋ ਜੰਗਲ, ਬੀਆਬਾਨ, ਸੁਨਸਾਨ, ਬੇਰੌਣਕ, ਘੁੱਗ ਵਸਦਾ ਬਣ ਜਾਂ ਰਮਣੀਕ ਜਾਂ ਕਰੋ ਬਈ ਰੌਣਕੀਲਾ।
ਹਰਿਆਣੇ ਵਾਲੇ ਪੀ ਐਸ ਟੈਟ ਦਾ ਪੇਪਰ ਦੇ ਸਕਦੇ ਹੋ ਰਾਜੇ, ਦੇ ਸਕਦੇ ਹੋ, ਕੋਈ ਗੱਲ ਨਹੀਂ, ਪਰ ਅਦਰ ਸਟੇਟ ਹੋਣ ਕਰਕੇ ਤੁਹਾਨੂੰ ਜਰਨਲ ਦੇ ਵਿੱਚ ਆਉਂਗੇ ਤੁਸੀਂ, ਠੀਕ ਹੈ ਬਈ। ਹਾਂ, ਜਰਨਲ ਦੇ ਵਿੱਚ ਸਮਝ ਤੁਹਾਨੂੰ ਨੱਬੇ ਨੰਬਰ ਲੈਣੇ ਪੈਣਗੇ, ਠੀਕ ਹੈ। ਹਾਂ, ਜੇ ਤੁਸੀਂ ਕਿਸੇ ਵੀ ਕਾਸਟ ਨਾਲ ਰਿਲੇਟਡ ਹੋ, ਤੁਹਾਨੂੰ ਨੱਬੇ ਨੰਬਰ ਲੈਣੇ ਪੈਣਗੇ। ਐਸਸੀ ਵਾਸਤੇ ਬਿਆਸੀ ਹੁੰਦੇ ਨੇ ਬਈ, ਪਰ ਤੁਹਾਨੂੰ ਪੰਜਾਬ ਦੇ ਵਿੱਚ ਪੇਪਰ ਦੇਣ ਜਾ ਰਹੇ ਹੋ, ਹਰਿਆਣੇ ਦੇ ਹੋ ਤਾਂ ਤੁਹਾਨੂੰ ਨੱਬੇ ਲੈਣੇ ਪੈਣਗੇ। ਪੇਪਰ ਤੁਸੀਂ ਦੇ ਸਕਦੇ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਠੀਕ ਹੈ। ਸੋ ਇਸ ਕੁਐਸਚਨ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਉਜਾੜ ਸ਼ਬਦ ਦੇ ਸਮਾਨ ਅਰਥ ਬੀਆਬਾਨ, ਸੁਨਸਾਨ ਤੇ ਬੇਰੌਣਕ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਅਗਿਆਨਤਾ ਸ਼ਬਦ ਦੇ ਸਮਾਨ ਅਰਥ ਚੁਣੋ। ਅਗਿਆਨਤਾ, ਨਾਦਾਨੀ, ਬੇਸਮਝੀ, ਗਿਆਨ ਜਾਂ ਵਿਹੂਣਾ, ਬੁੱਧੀਮਾਨ, ਗਿਆਨੀ, ਜਗਿਆਸੂ, ਸੂਝਵਾਨ ਜਾਂ ਹਨੇਰਾ, ਬੁੱਧੂ। ਉਹਦਾ ਕੋਈ ਪਤਾ ਨਹੀਂ ਰਾਜੇ ਪੀ ਐਸ ਟੈਟ ਦਾ ਪੇਪਰ ਕਦੋਂ ਆ ਜੀ, ਠੀਕ ਹੈ। ਤਾਂ ਤੁਸੀਂ ਆਪਦੀ ਤਿਆਰੀ ਕਰਦੇ ਰਹੋ ਬਸ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ, ਨਾਦਾਨੀ, ਬੇਸਮਝੀ, ਗਿਆਨ ਵਿਹੂਣਤਾ। ਅਗਿਆਨ ਦਾ ਮਤਲਬ ਕੀ ਹੁੰਦਾ ਹੈ? ਜਿਹੜੇ ਬੰਦੇ ਨੂੰ ਕਿਸੇ ਚੀਜ਼ ਦਾ ਗਿਆਨ ਨਾ ਹੋਵੇ, ਹਨਾ। ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਵੀ ਅਗਿਆਨ ਨੇ। ਉਹ ਕਿਵੇਂ ਨੇ? ਜੇਕਰ ਕਿਸੇ ਨੂੰ ਗੱਲ ਕਰਨੀ ਨਾ ਆਵੇ, ਇੱਕ ਦੂਸਰੇ ਗੱਲ ਕਰਨੀ ਵੀ ਛੱਡੋ, ਜੇਕਰ ਆਪਾਂ ਇੱਕ ਦੂਸਰੇ ਦੀ ਭਾਵਨਾਵਾਂ ਨੂੰ ਨਹੀਂ ਸਮਝੇ, ਉਹ ਅਗਿਆਨ ਹੀ ਹੈ ਬੰਦਾ, ਠੀਕ ਹੈ ਬਈ। ਜਿਹੜਾ ਬੰਦਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਕਿਸੇ ਦੂਸਰੇ ਬੰਦੇ ਦੀ ਭਾਵਨਾਵਾਂ ਨੂੰ ਨਾ ਸਮਝੇ, ਫੀਲਿੰਗ ਦੀ ਕਦਰ ਨਾ ਕਰੇ, ਉਹ ਵੀ ਅਗਿਆਨ ਹੀ ਹੈ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਅਪਮਾਨ ਸ਼ਬਦ ਦੇ ਕਹਿੰਦੇ ਸਮਾਨ ਅਰਥੀ ਸ਼ਬਦ ਕਿਹੜੇ ਹਨ? ਅਪਮਾਨ, ਮੰਦਭਾਗਾ, ਮੰਗਹੀਣ, ਬਦਕਿਸਮਤ, ਬੇਇੱਜ਼ਤੀ, ਨਿਰਾਦਰ, ਅਨਾਦਰ, ਤਿਰਸਕਾਰ, ਨਾ ਅਪਰਵਾਨਗੀ, ਅਸਹਿਮਤ, ਚੈਨ, ਸ਼ਾਂਤੀ, ਅਮਨ ਜਾਂ ਆਰਾਮ। ਸਤਿ ਸ਼੍ਰੀ ਅਕਾਲ ਬਾਈ ਜਿਹੜੇ ਲੇਟ ਆ ਰਹੇ ਸੀ। ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਦੋ, ਅਪਮਾਨ। ਇਹਦੇ ਸਮਾਨ ਅਰਥ ਚੁਣੇ। ਸਮਾਨ ਅਰਥ ਦਾ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਮਾਨ ਅਰਥ ਹੁੰਦਾ ਕੀ ਹੈ। ਜਿਹੜੇ ਦੋ ਸ਼ਬਦਾਂ ਦੇ ਅਰਥ ਇੱਕੋ ਨਿਕਲਦੇ ਹੋਣ, ਉਹਨਾਂ ਨੂੰ ਬੋਲਦੇ ਨੇ ਸਮਾਨ ਅਰਥਕ, ਠੀਕ ਹੈ ਬਈ। ਹਾਂ, ਬੇਇੱਜ਼ਤੀ, ਨਿਰਾਦਰ, ਅਨਾਦਰ ਤੇ ਤਿਰਸਕਾਰ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਵਾਮੀ ਸ਼ਬਦ ਦੇ ਸਮਾਨ ਅਰਥੀ ਸ਼ਬਦ ਚੁਣੋ। ਸਵਾਮੀ, ਸਵਾਮੀ ਸ਼ਬਦ ਦੇ ਸਮਾਨ ਅਰਥੀ ਸ਼ਬਦ ਚੁਣੋ। ਭਗਤ, ਗੁਰੂ, ਸਮਝਦਾਰ, ਭਗਤੀ ਭਾਵ, ਜਟਾਧਾਰੀ, ਉਦਾਸੀ, ਮਾਲਕ, ਸਾਈਂ, ਪ੍ਰਭੂ, ਪਾਲਕ। ਕਰੋ ਬਈ ਆਨਸਰ। ਚਾਰ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਵੈਰੀ ਗੁੱਡ, ਆਨਸਰ ਕਰਦੇ ਜਾਓ। ਜਿਵੇਂ ਵੀ ਕੁਐਸਚਨ ਤੁਹਾਨੂੰ ਮੈਨੇਜ ਕਰਨਾ ਪਊਗਾ, ਠੀਕ ਹੈ ਬਈ। ਹਾਂ, ਤੋਂ ਰੁਕਣੇ ਨਹੀਂ ਚਾਹੀਦੇ, ਆਨਸਰ ਕਰਦੇ ਜਾਓ, ਕਿਉਂਕਿ ਕਈ ਵਾਰ ਜਿਹੜੀ ਚੀਜ਼ਾਂ ਸੌਖੀਆਂ ਲੱਗਦੀਆਂ ਹੁੰਦੀਆਂ ਨੇ, ਮੈਂ ਬਾਰ-ਬਾਰ ਕਹਿੰਦੀ ਹੁੰਦੀ ਹਾਂ, ਉਹਨਾਂ ਦੇ ਵਿੱਚੋਂ ਹੀ ਨੰਬਰ ਘੱਟ ਜਾਂਦੇ ਹੁੰਦੇ ਨੇ, ਠੀਕ ਹੈ। ਇਸ ਕਰਕੇ ਕਿਸੇ ਵੀ ਚੀਜ਼ ਨੂੰ ਈਜ਼ੀ ਮੰਨ ਕੇ ਨਾ ਚੱਲਿਆ ਕਰੋ ਵੀ ਇਹ ਤੇ ਸਾਨੂੰ ਆਉਂਦੇ ਨੇ, ਛੱਡੋ ਪਰੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਮਾਲਕ, ਸਾਈਂ, ਪ੍ਰਭੂ, ਪਾਲਕ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹਾਂ, ਕੋਮਲ ਸ਼ਬਦ ਦੇ ਸਮਾਨ ਅਰਥੀ ਸ਼ਬਦ ਚੁਣੋ। ਨਰਮ, ਮੁਲਾਇਮ, ਕੂਲਾ, ਸੋਹਲ, ਕੱਚਾ, ਕਚਾ, ਮਲੂਕ, ਬਾਲੜਾ, ਨਾਜ਼ੁਕ ਜਾਂ ਨਕੋਰ। ਕਰੋ ਬਈ ਆਨਸਰ।
ਕੋਮਲ ਸ਼ਬਦ ਦੇ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ, ਨਰਮ, ਮੁਲਾਇਮ, ਕੂਲਾ, ਸੋਹਲ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਹਾਂ, ਕਲਾਸ ਨੂੰ ਤੁਸੀਂ ਸ਼ੇਅਰ ਨਹੀਂ ਕਰਦੇ, ਹੈ ਨਾ। ਗੰਦਾ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ। ਗੰਦਾ ਆਪਾਂ ਕਿਸੇ ਨੂੰ ਕਹਿ ਦਿੰਦੇ ਨਾ, ਮਜ਼ਾਕ ਮਜ਼ਾਕ 'ਚ ਹੀ ਕਹਿ ਦਿੰਦੇ, ਹਟ ਗੰਦਾ ਜਿਹਾ, ਹੈ ਨਾ। ਕਰੂਪ, ਬਦਸ਼ਕਲ, ਬਦਸੂਰਤ, ਮੰਦਾ, ਭੈੜਾ, ਖਰਾਬ, ਬੁਰਾ, ਹਾਲਤ, ਦਸ਼ਾ, ਅਵਸਥਾ, ਬਾਗੀ, ਬੇਵਫਾ ਜਾਂ ਧਰੋਹੀ। ਕਰੋ ਬਈ ਆਨਸਰ, ਕੀ ਹੋਵੇਗਾ? ਗੰਦਾ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਭੈੜਾ, ਮੰਦਾ, ਖਰਾਬ, ਬੁਰਾ। ਠੀਕ ਹੈ ਬਈ, ਗੰਦਾ ਸ਼ਬਦ ਦੇ ਸਮਾਨਾਰਥੀ। ਉਸ ਤੋਂ ਬਾਅਦ ਦੇਖੋ, ਚਾਨਣ ਸ਼ਬਦ ਦੇ ਸਮਾਨਾਰਥੀ ਸ਼ਬਦ ਕਿਹੜੇ ਹਨ? ਚਾਨਣ ਹੁੰਦਾ ਬਈ ਚਾਨਣ, ਇੱਕ ਹੁੰਦਾ ਹਨੇਰਾ, ਹਨਾ। ਚਾਨਣ, ਇਹਦੇ ਸਮਾਨਾਰਥੀ ਦੱਸਣੇ ਨੇ ਤੁਸੀਂ। ਆਨਸਰ ਕਰਦੇ ਜਾਓ ਬਈ ਕੀ ਬਣੇਗਾ। ਸੋ ਜੇਕਰ ਤੁਸੀਂ ਤੁਹਾਨੂੰ ਕਲਾਸ ਪਸੰਦ ਹੈ ਤਾਂ ਤੁਹਾਨੂੰ ਸਾਈਡ ਤੇ ਇੱਕ ਹਾਰਟ ਵਾਲਾ ਬਟਨ ਦਿਸ ਰਿਹਾ ਬਈ, ਉਹਨੂੰ ਵੀ ਯੂਜ਼ ਕਰ ਲਿਆ ਕਰੋ, ਠੀਕ ਹੈ। ਹੂੰ ਸੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਕੋਈ ਵੀ ਕਲਾਸ ਆਪਾਂ ਪਾਉਣੀ ਆ, ਜਿਵੇਂ ਆਪਣੇ ਚੈਨਲ ਦੇ ਉੱਪਰ ਮਾਸਟਰ ਕੇਡਰ ਦੀਆਂ, ਇਸ ਤੋਂ ਇਲਾਵਾ ਪੀ ਐਸ ਟੈਟ ਦੀ ਕਲਾਸਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇਗੀਆਂ, ਠੀਕ ਹੈ ਬਈ। ਸੋ ਉਹਨਾਂ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਰੌਸ਼ਨੀ, ਉਜਾਲਾ, ਪ੍ਰਕਾਸ਼, ਨੂਰ। ਉਸ ਤੋਂ ਬਾਅਦ ਦੇਖੋ, ਠਰਮਾ ਸ਼ਬਦ ਦੇ ਸਮਾਨਾਰਥੀ ਸ਼ਬਦ ਕਿਹੜੇ ਹਨ? ਠਰਮਾ, ਟਿਕਾ, ਧੀਰਜ, ਸਬਰ, ਸ਼ਾਂਤੀ, ਸੰਤੋਖ ਜਾਂ ਸੰਤੋਸ਼, ਠਰਿਆ, ਸਹਿਮਿਆ, ਟਿਕਿਆ, ਟਿਕਿਆਊ। ਕਰੋ ਬਈ ਆਨਸਰ। ਹੂੰ ਠਰਮਾ, ਕਰੋ ਬਈ ਆਨਸਰ, ਕੀ ਬਣੇਗਾ ਇਸ ਕੁਐਸਚਨ ਦਾ ਆਨਸਰ ਕਰਦੇ ਜਾਓ ਬਈ। ਹੂੰ ਠਰਮਾ, ਵੈਰੀ ਗੁੱਡ, ਆਨਸਰ ਕਰੋ ਬਈ, ਦੇਖਦੇ ਕਿੰਨੇ ਜਣੇ ਸਹੀ ਕਰਦੇ ਨੇ। ਹੂੰ ਕਰੋ ਬਈ ਆਨਸਰ, ਕਰੋ ਕਰੋ ਜਲਦੀ ਕਰੋ। ਅਜੇ ਤੱਕ ਕਿਸੇ ਤੇ ਸਹੀ ਨਹੀਂ ਆਇਆ, ਸਹੀ ਕਿਸੇ ਦਾ ਵੀ ਨਹੀਂ ਆਇਆ ਸਿਵਾਏ ਇੱਕ ਨੂੰ ਛੱਡ ਕੇ, ਹੈ ਨਾ। ਹੂੰ ਸੋ ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ। ਇਹਦਾ ਸੀ ਕਿਵੇਂ ਬਣੂਗਾ ਬਈ? ਠਰਮੇ ਦਾ ਠਰਿਆ ਸਹਿਮਿਆ ਨਹੀਂ ਹੁੰਦਾ ਰਾਜੇ। ਠਰਮੇ ਦਾ ਮਤਲਬ ਹੁੰਦਾ ਟਿਕਾ, ਧੀਰਜ, ਸ਼ਾਂਤੀ। ਆਪਣੇ ਆਮ ਤੌਰ ਤੇ ਜਿਹੜੇ ਬਜ਼ੁਰਗ ਨੇ ਉਹ ਬੋਲਦੇ ਨੇ ਵੀ ਠਰਮਾ ਰੱਖ, ਕਈ ਕਈ ਬੱਚਿਆਂ ਨੇ ਨਹੀਂ ਸੁਣਿਆ ਹੁੰਦਾ। ਸੋ ਇਹਦਾ ਮਤਲਬ ਹੁੰਦਾ ਸਬਰ ਰੱਖਣਾ, ਸ਼ਾਂਤੀ, ਠੀਕ ਹੈ। ਹੁਣ ਜਿਵੇਂ ਕਈ ਬੱਚੇ ਕਮੈਂਟ ਕਰਕੇ ਪੁੱਛਦੇ ਪੇਪਰ ਕਦੋਂ ਆਊਗਾ, ਉਹਨਾਂ ਵਾਸਤੇ ਇਹੀ ਚੀਜ਼ ਲਾਗੂ ਹੁੰਦੀ ਹੈ ਵੀ ਤੁਸੀਂ ਭਾਈ ਠਰਮਾ ਰੱਖੋ, ਸਬਰ ਰੱਖੋ, ਪੇਪਰ ਨੇ ਆ ਹੀ ਜਾਣਾ ਹੈ, ਤੁਸੀਂ ਲਗਾਤਾਰ ਪੜ੍ਹਦੇ ਜਾਓ, ਬਸ ਆਪਦੀ ਤਿਆਰੀ ਬਰਕਰਾਰ ਰੱਖੋ। ਪੇਪਰ ਦਾ ਕੀ ਹੈ, ਪੇਪਰ ਜਦੋਂ ਮਰਜ਼ੀ ਆ ਜੇ। ਹੁਣ ਮੰਨ ਕੇ ਚੱਲੋ ਤੁਹਾਨੂੰ ਪੰਦਰਾਂ ਦਿਨਾਂ ਦਾ ਨੋਟੀਫਿਕੇਸ਼ਨ ਆ ਜੀ, ਤੁਸੀਂ ਪੇਪਰ ਦੇ ਦੋਗੇ? ਨਹੀਂ ਤਿਆਰ ਨਾ, ਤੋ ਸ਼ਾਂਤੀ ਨਾਲ ਤਿਆਰੀ ਕਰਦੇ ਜਾਓ ਆਪਦੀ। ਉਸ ਤੋਂ ਬਾਅਦ ਦੇਖੋ, ਦੋਸਤ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ। ਦੋਸਤ, ਬੇਲੀ, ਯਾਰ, ਮਿੱਤਰ, ਸੱਜਣ, ਦਾਸ, ਸੇਵਕ, ਖਿਦਮਤਗਾਰ, ਮਾਲਕ, ਸਾਈਂ, ਨਾਥ, ਧਨਵਾਨ, ਧਨੀ, ਧਨਾੜ।
ਦੋਸਤ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ ਦੋਸਤ ਦੇ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਬੇਲੀ, ਯਾਰ, ਮਿੱਤਰ ਅਤੇ ਸੱਜਣ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਨੇਕੀ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ। ਨੇਕੀ, ਭਲਾਈ, ਸਚਾਈ, ਭਲਾ ਮਾਨਸੀ, ਭਲਾ ਹਿੱਤ, ਬੁਰਾ ਵਿਰੋਧ, ਪਰਹਿਤ ਜਾਂ ਚੰਗਿਆਈ। ਕਰੋ ਬਈ ਆਨਸਰ। ਨੇਕੀ ਸ਼ਬਦ ਦੇ ਸਮਾਨਾਰਥੀ, ਸਮਾਨ ਅਰਥ ਕਿਹੜੇ ਹੁੰਦੇ ਨੇ? ਮੈਂ ਬਾਰ-ਬਾਰ ਦੱਸ ਰਹੀ ਹਾਂ, ਜਿਨ੍ਹਾਂ ਦੋ ਸ਼ਬਦਾਂ ਦੇ ਅਰਥ ਇੱਕੋ ਨਿਕਲਦੇ ਹੋਣ ਉਹਨਾਂ ਨੂੰ ਬੋਲਦੇ ਨੇ ਸਮਾਨ ਅਰਥੀ। ਠੀਕ ਹੈ ਬਈ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਭਲਾਈ, ਸਚਾਈ ਅਤੇ ਭਲਾ ਮਾਨਸੀ। ਠੀਕ ਹੈ, ਵੈਰੀ ਗੁੱਡ ਜਿਨ੍ਹਾਂ ਨੇ ਆਨਸਰ ਕੀਤਾ। ਉਸ ਤੋਂ ਬਾਅਦ ਦੇਖੋ, ਪਰਲੋਕ ਸ਼ਬਦ ਦੇ ਸਮਾਨਾਰਥੀ ਸ਼ਬਦ ਚੁਣੋ। ਪਰਲੋਕ, ਲੋਕ ਸੁਦੇਸ਼, ਆਪਣੇ ਲੋਕ ਸਵਦੇਸ਼ੀ, ਅਗਲਾ ਜਹਾਨ ਸਵਰਗ, ਪਰਦੇਸ਼ ਜਾਂ ਵਿਦੇਸ਼। ਕਰੋ ਬਈ ਆਨਸਰ। ਪਰਲੋਕ, ਪਰਲੋਕ, ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਰਾਜੇ। ਸੋ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਦੇ ਜਾਣਾ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ, ਮੋਸਟਲੀ ਸੀ ਕਰ ਰਹੇ ਹੋ, ਸੀ ਹੀ ਸਹੀ ਹੋਵੇਗਾ, ਅਗਲਾ ਜਹਾਨ ਅਤੇ ਸਵਰਗ। ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਸਜਾਵਟ ਦਾ ਸਮਾਨ ਅਰਥੀ ਨਹੀਂ ਹੈ? ਹੁਣ ਇੱਥੇ ਨਹੀਂ ਪੁੱਛਿਆ। ਅਕਸਰ ਨਾ ਆਪਾਂ ਕੀ ਕਰਦੇ ਹਾਂ, ਕਾਹਲੀ ਕਾਹਲੀ ਦੇ ਵਿੱਚ ਕੁਐਸਚਨ ਨੂੰ ਸਹੀ ਨਹੀਂ ਪੜ੍ਹਦੇ। ਪੇਪਰ ਦੇ ਵਿੱਚ ਜਾ ਕੇ ਆਪਾਂ ਨੂੰ ਐ ਹੁੰਦਾ ਬਸ ਇਹ ਤਾਂ ਆਉਂਦਾ ਸੀਗਾ, ਚੱਕ ਕੇ ਆਪਾਂ ਗਲਤ ਲਾਏ ਹੋਣੇ ਆ। ਸੋ ਇੱਕ ਵਾਰੀ ਪਹਿਲਾਂ ਕੁਐਸਚਨ ਨੂੰ ਧਿਆਨ ਨਾਲ ਪੜ੍ਹ ਲਿਆ ਕਰੋ, ਉੱਥੇ ਪੁੱਛਿਆ ਕੀ ਹੈ, ਨਹੀਂ ਪੁੱਛਿਆ ਜਾਂ ਹਾਂ ਪੁੱਛਿਆ। ਠੀਕ ਹੈ, ਹੁਣ ਇੱਥੇ ਕੁਐਸਚਨ ਦੇ ਵਿੱਚ ਆਪਾਂ ਨੂੰ ਨਹੀਂ ਪੁੱਛਿਆ, ਸਜਾਵਟ ਦਾ ਸਮਾਨ ਅਰਥੀ ਨਹੀਂ ਹੈ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਸਜਤਾ ਜੇ ਚਮਕ ਦਮਕ, ਸ਼ਿੰਗਾਰ ਜਾਂ ਹਾਰ ਹਮੇਲਾ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਹਾਰ ਹਮੇਲਾ। ਠੀਕ ਹੈ, ਸਜਤਾ, ਚਮਕ ਦਮਕ ਤੇ ਸ਼ਿੰਗਾਰ ਇਹ ਤੁਹਾਡੇ ਸਜਾਵਟ ਦੇ ਵਿੱਚ ਹੀ ਆ ਜਾਂਦੇ ਨੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਧਰਤੀ ਸ਼ਬਦ ਦਾ ਸਮਾਨ ਅਰਥ ਨਹੀਂ ਹੈ? ਧਰਤੀ ਦਾ ਭੂਏ, ਪਤਾਲ, ਧਰਤੀ, ਪ੍ਰਿਥਵੀ। ਕਰੋ ਵੀ ਆਨਸਰ। ਧਰਤੀ ਸ਼ਬਦ ਦਾ ਸਮਾਨ ਅਰਥਕ ਨਹੀਂ ਹੈ। ਕਰੋ ਬਈ ਆਨਸਰ। ਬਹੁਤ ਵਾਰ ਹੁੰਦਾ, ਸਾਡੇ ਨਾਲ ਵੀ ਹੋ ਜਾਂਦਾ ਕਈ ਵਾਰ ਇਹ। ਜਦੋਂ ਪੀ ਐਸ ਟੈਟ ਦਾ ਪੇਪਰ ਮੈਂ ਦਿੱਤਾ ਸੀ ਪਹਿਲੇ ਵਾਰੀ, ਮੈਂ ਵੀ ਇੱਕ ਦੋ ਕੁਐਸਚਨ ਹੀ ਗਲਤ ਕਰੀ ਸੀ ਕਿਉਂਕਿ ਉੱਪਰ ਨਹੀਂ ਪੁੱਛਿਆ ਸੀ। ਆਪਾਂ ਕੀ ਕਰਦੇ ਕਾਹਲੀ ਦੇ ਵਿੱਚ ਉਹਨੂੰ ਧਿਆਨ ਨਾਲ ਪੜ੍ਹਦੇ ਨਹੀਂ, ਆਪਾਂ ਨੂੰ ਆਉਂਦਾ ਇੰਨਾ ਸੌਖਾ ਤਾਂ ਆਪਾਂ ਨੂੰ ਆਉਂਦਾ ਹੈ ਨਾ, ਆਪਾਂ ਚੱਕ ਕੇ ਉੱਥੇ ਬਸ ਟਿਕ ਕਰ ਦੋ, ਗੋਲਾ ਭਰਿਓ। ਸੋ ਪਹਿਲਾਂ ਠੰਡੇ ਦਿਮਾਗ ਨਾਲ, ਠਰਮੇ ਨਾਲ, ਧੀਰਜ ਨਾਲ ਇੱਕ ਵਾਰੀ ਕੁਐਸਚਨ ਨੂੰ ਪੜ੍ਹ ਲਓ ਧਿਆਨ ਨਾਲ, ਨਹੀਂ ਸਮਝ ਜਾਏ ਦੁਬਾਰੇ ਪੜ੍ਹ ਲਓ। ਸੋ ਇਹਦਾ ਰਾਈਟ ਆਨਸਰ ਕੀ ਕਰ ਰਹੇ ਹੋ ਤੁਸੀਂ? ਹਾਂ, ਇਹਦਾ ਬਣੂਗਾ ਬਈ ਦੋ, ਪਤਾਲ।
ਇਹ ਵਾਲੇ ਕਿਵੇਂ ਕਰਨੇ ਹੋ ਬਈ? ਧਰਤੀ ਦਾ ਭੋਂ ਹੀ ਹੁੰਦਾ, ਭੂਮੀ, ਧਰਤੀ, ਪ੍ਰਿਥਵੀ, ਇਹ ਤਿੰਨੇ ਇੱਕੋ ਹੋ ਗਈਆਂ, ਠੀਕ ਹੈ ਬਈ। ਹੂੰ ਇਹਦਾ ਬੀ ਨਹੀਂ ਆਉਂਦਾ। ਪਤਾਲ, ਪਤਾਲ ਲੋਕ ਥੱਲੇ ਕਹਿੰਦੇ ਨੇ, ਹੈ ਨਾ, ਧਰਤੀ ਤੋਂ ਵੀ ਨੀਚੇ ਆ ਕਹਿੰਦੇ ਉਹ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਗੱਦਾਰ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਗੱਦਾਰ, ਕਰੋ ਬਈ ਆਨਸਰ। ਗੱਦਾਰ ਸ਼ਬਦ ਦਾ ਸਮਾਨਾਰਥੀ ਨਹੀਂ ਹੈ। ਗੱਦਾਰ ਸ਼ਬਦ ਚੋਰ, ਬਾਗੀ, ਵਿਦਰੋਹੀ ਜਾਂ ਬੇਵਫਾ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਚੋਰ, ਬਾਗੀ, ਵਿਦਰੋਹੀ, ਬੇਵਫਾ, ਇਹ ਤਿੰਨੇ ਕਿਹਦੇ ਨੇ? ਗੱਦਾਰ ਦੇ ਸਮਾਨਾਰਥਕ ਨੇ, ਠੀਕ ਹੈ। ਨਹੀਂ ਪੁੱਛਿਆ ਆਪਾਂ ਨੂੰ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਖੂਬੀ, ਖੂਬੀ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਵਿਸ਼ੇਸ਼ਤਾ, ਖਾਸੀਅਤ, ਬਹੁਤਾਤ ਜਾਂ ਗੁਣ। ਕਰੋ ਬਈ ਆਨਸਰ। ਖੂਬੀ ਸ਼ਬਦ। ਗੁੱਡ ਆਫਟਰਨੂਨ ਜੀ ਜਿਹੜੇ ਲੇਟ ਆ ਰਹੇ ਹੋ। ਸੋ ਕਲਾਸ ਨੂੰ ਜਦੋਂ ਸ਼ੁਰੂ ਹੁੰਦੀ ਹੈ ਰਾਜੇ, ਉਹਦੀ ਜੁਆਇਨ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਹਾਂ, ਕਰੋ ਬਈ ਆਨਸਰ। ਖੂਬੀ ਸ਼ਬਦ ਆਮ ਤੌਰ ਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਨਾ ਵੀ ਇਹਦੇ ਵਿੱਚ ਉਹ ਬਹੁਤ ਸਾਰੀ ਖੂਬੀਆਂ ਨੇ, ਜਾਂ ਆਪਾਂ ਕਈ ਵਾਰੀ ਕਿਸੇ ਦੀ ਕਮੀ ਕੱਢਣ ਵਾਸਤੇ ਵੀ ਕਹਿੰਦੇ ਨੇ ਵੀ ਇਹਦੇ ਵਿੱਚ ਇਹ ਖੂਬੀ ਹੈ ਜਿਹੜੀ ਮੈਨੂੰ ਚੰਗੀ ਨਹੀਂ ਲੱਗਦੀ। ਕੋਈ ਗੱਲ ਨਹੀਂ ਰਾਜੇ, ਕਹਿੰਦੇ ਮੈਡੀਸਨ ਲੈਣ ਗਏ ਸੀ। ਉਸ ਤੋਂ ਬਾਅਦ ਦੇਖੋ, ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ। ਹਾਂ, ਵੈਰੀ ਗੁੱਡ। ਕਹਿੰਦੇ ਮੈਮ ਜੀ ਸਕੂਲ 'ਚ ਟੀਚ ਕਰਦੇ ਆ। ਚਲੋ ਕੋਈ ਗੱਲ ਨਹੀਂ ਰਾਜੇ, ਸੌ ਮਜਬੂਰੀਆਂ ਹੁੰਦੀਆਂ ਨੇ ਨਾ, ਨਹੀਂ ਜਿੰਨਾ ਤੋਂ ਹੁੰਦੀ ਬਾਅਦ 'ਚੋਂ ਦੇਖ ਲਿਆ ਕਰੋ ਰਿਕਾਰਡਡ ਕਲਾਸ। ਵਿਸ਼ੇਸ਼ਤਾ, ਖਾਸੀਅਤ ਅਤੇ ਗੁਣ, ਇਹ ਤਿੰਨੇ ਚੀਜ਼ਾਂ ਕੀ ਨੇਗੀਆਂ? ਖੂਬੀ ਦੇ ਸਹੀ ਨੇ, ਨਾਲ ਮਿਲਦੇ ਨੇ, ਸਮਾਨਾਰਥੀ ਨੇ, ਪਰ ਜਿਹੜੀ ਬਹੁਤਾਤ ਆ ਉਹ ਤੁਹਾਡੀ ਅਲੱਗ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਮੌਤ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਮੌਤ, ਦੇਹ, ਦੇਹਾਂਤ, ਚੜ੍ਹਾਈ ਜਾਂ ਕਾਲ। ਕਰੋ ਬਈ ਆਨਸਰ। ਮੌਤ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਕਰੋ ਬਈ ਆਨਸਰ, ਕੀ ਬਣੇਗਾ? ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਮੌਤ ਸ਼ਬਦ ਦਾ ਬਈ। ਸੁਣ ਲਓ, ਹਲੇ ਕਹਿੰਦੇ ਸੌਖੇ ਨੇ ਕੁਐਸਚਨ, ਹਨਾ? ਸੌਖਿਆਂ ਦੇ ਵਿੱਚ ਵੀ ਗਲਤ ਕਰੀ ਜਾਂਦੇ ਹੋ। ਵਿੱਚ ਸੀ ਵਾਲੇ ਆ ਗਏ, ਵਿੱਚ ਡੀ ਵਾਲੇ ਵੀ ਆ ਗਏ। ਸੀ ਤੇ ਡੀ ਵਾਲੇ ਕਿਵੇਂ ਕਰ ਰਹੇ ਹੋ ਰਾਜੇ? ਇਹਦਾ ਰਾਈਟ ਆਨਸਰ ਤੁਹਾਡਾ ਏ ਬਣੇਗਾ। ਏ ਦੇਹ, ਦੇਹ ਦਾ ਮਤਲਬ ਹੁੰਦਾ ਸਰੀਰ, ਠੀਕ ਹੈ। ਤੁਸੀਂ ਸੁਣੀਆਂ ਨਹੀਂ ਜਿਹੜੀ ਆਪਣੀ ਠੇਠ ਪੰਜਾਬੀ, ਉਹ ਸ਼ਬਦ ਨੇ ਇਹ। ਇੱਕ ਠਰਮਾ, ਇੱਕ ਦੇਹ, ਇਹ ਠੇਠ ਪੰਜਾਬੀ ਦੇ ਵਿੱਚੋਂ ਸ਼ਬਦ ਨੇ। ਤੁਸੀਂ ਸੀ ਤੇ ਡੀ ਕੀ ਕਿਵੇਂ ਕਰ ਰਹੇ ਹੋ? ਸੀ ਦਾ ਮਤਲਬ ਚੜ੍ਹਾਈ ਹੈ। ਚੜ੍ਹਾਈ ਤਾਂ ਹਰੇਕ ਹੀ ਕਹਿੰਦਾ, ਆਪਾਂ ਸੁਣਿਆ ਨਹੀਂ ਕਈ ਵਾਰੀ ਕਿਸੇ ਤੋਂ ਵੀ ਉਹ ਚੜ੍ਹਾਈ ਕਰ ਗਿਆ ਭਾਈ। ਇਹਦਾ ਮਤਲਬ ਹੀ ਹੁੰਦਾ ਮਰਨਾ। ਕਾਲ, ਕਾਲ ਦਾ ਮਤਲਬ ਵੀ ਮੌਤ ਹੁੰਦਾ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਤੁਹਾਡਾ ਇੱਕ ਬਣੇਗਾ, ਦੇਹ। ਦੇਹਾਂਤ, ਚੜ੍ਹਾਈ, ਕਾਲ, ਇਹ ਤਿੰਨੇ ਮੌਤ ਦੇ ਸਮਾਨਾਰਥੀ ਸ਼ਬਦ ਨੇ, ਠੀਕ ਹੈ। ਮੈਂ ਤਾਂ ਹੀ ਕਹਿਣੀ ਹੁੰਨੀ ਆ ਵੀ ਕਈ ਵਾਰ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਵੀ ਮੈਡਮ ਜ਼ਿਆਦਾ ਈਜ਼ੀ ਟੌਪਿਕ ਲੈ ਕੇ ਬੈਠ ਜਾਂਦੇ, ਪਰ ਈਜ਼ੀ ਦੇ ਵਿੱਚੋਂ ਹੀ ਆਪਾਂ ਮਾਰ ਖਾਂਦੇ ਆ। ਇਹ ਚੀਜ਼ ਨੂੰ ਯਾਦ ਰੱਖਣਾ, ਔਖਾ ਆਪਾਂ ਕਰਦੇ ਨੇ, ਪਰ ਜਿਹੜਾ ਸੌਖਾ ਹੁੰਦਾ ਉਹਦੇ ਵਿੱਚ ਆਪਾਂ ਜ਼ਰੂਰ ਨੰਬਰ ਕਟਵਾਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਦੇਖੋ, ਓਪਰਾ, ਬੇਗਾਨਾ, ਪਰਾਇਆ, ਅਜਨਬੀ ਦਾ ਹੋਰ ਸਮਾਨਾਰਥੀ ਸ਼ਬਦ ਕਿਹੜਾ ਹੋਵੇਗਾ? ਓਪਰਾ, ਬੇਗਾਨਾ, ਪਰਾਇਆ, ਅਜਨਬੀ, ਇਹ ਚਾਰ ਬਈ ਤੁਹਾਡੇ ਇੱਕੋ ਜਿਹੇ ਨੇ, ਇਹਨਾਂ ਦੇ ਅਰਥ ਇੱਕੋ ਹੀ ਨੇ, ਠੀਕ ਹੈ, ਸ਼ਬਦਾਂ ਦੇ। ਇਹਨਾਂ ਦੇ ਨਾਲ ਕਹਿੰਦੇ ਪੰਜਵਾਂ ਹੋਰ ਕਿਹੜਾ ਜੁੜ ਸਕਦਾ? ਅਣਜਾਣ, ਜਾਣੂ, ਆਪਣਾ ਜਾਂ ਹਮਜੋਲੀ। ਹੁਣ ਸੋਚ ਸਮਝ ਕੇ ਆਨਸਰ ਕਰਨਾ ਬਈ, ਕਰੋ ਆਨਸਰ। ਸੋ ਇਹਦਾ ਰਾਈਟ ਆਨਸਰ ਮੋਸਟਲੀ ਏ ਕਰ ਰਹੇ ਹੋ, ਸੋ ਇਹਦਾ ਏ ਹੀ ਸਹੀ ਹੋਵੇਗਾ, ਅਣਜਾਣ। ਓਪਰਾ, ਬੇਗਾਨਾ, ਪਰਾਇਆ, ਅਜਨਬੀ, ਅਣਜਾਣ, ਇਹ ਤੇ ਪੰਜੇ ਕੀ ਨੇ ਤੁਹਾਡੇ? ਇੱਕੋ ਹੀ ਸਮਾਨ ਅਰਥੀ ਨੇ, ਇੱਕ ਸ਼ਬਦ ਦੇ ਹੀ ਅਲੱਗ-ਅਲੱਗ ਪਾਰਟ ਨੇ ਇਹ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਤੁੱਛ, ਮਾਮੂਲੀ, ਅਦਨਾ, ਆਮ, ਹਲਕਾ ਦਾ ਹੋਰ ਸਮਾਨਾਰਥੀ ਕਿਹੜਾ ਹੈ? ਕਰੋ ਬਈ ਆਨਸਰ। ਇੱਕ ਆਪਸ਼ਨ ਤੁਹਾਡੇ ਮੈਨੂੰ ਲੱਗਦਾ ਐਨੀਮੇਸ਼ਨ ਦੇ ਵਿੱਚ ਹੀ ਚਲੀ ਗਈ, ਸੋ ਕਰੋ ਬਈ ਆਨਸਰ। ਤੁੱਛ, ਮਾਮੂਲੀ, ਅਦਨਾ, ਆਮ, ਹਲਕਾ। ਹੂੰ ਅਠਾਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ, ਸੋ ਆਨਸਰ ਕਰਦੇ ਜਾਓ ਵੀ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆ ਰਹੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਕਲਾਸ ਦੇ ਵਿੱਚ ਵਿਜ਼ਿਟ ਜ਼ਰੂਰ ਕਰਵਾਇਆ ਕਰੋ ਇੱਕ ਵਾਰੀ। ਜਿਹੜੇ ਕੋਈ ਚਾਹੇ ਕਿਸੇ ਵੀ ਪੇਪਰ ਦੀ ਤਿਆਰੀ ਤਿਆਰੀ ਕਰ ਰਹੇ, ਚਾਹੇ ਤੁਸੀਂ ਸੀ ਟੈਟ ਦੀ ਕਰ ਰਹੇ ਹੋ, ਚਾਹੇ ਪੀ ਐਸ ਟੈਟ ਦੀ ਕਰ ਰਹੇ ਹੋ, ਕਿਸੇ ਵੀ ਪੇਪਰ ਦੀ ਕਰ ਰਹੇ ਹੋ, ਰਾਜਸਥਾਨ ਦੀ ਕਰ ਰਹੇ ਹੋ, ਪੰਜਾਬ ਦੀ ਕਰ ਰਹੇ ਹੋ, ਕਿਸੇ ਵੀ, ਚਾਹੇ ਹਰਿਆਣੇ ਦੀ ਕਰ ਰਹੇ ਹੋ, ਕਿਉਂਕਿ ਪੰਜਾਬੀ ਹਰ ਇੱਕ ਪੇਪਰ ਦੇ ਲਈ ਲਾਜ਼ਮੀ ਹੈ, ਠੀਕ ਹੈ ਬਈ। ਪੰਜਾਬੀ ਹਰ ਇੱਕ ਪੇਪਰ ਦੇ ਲਈ ਲਾਜ਼ਮੀ ਹੈ, ਸੋ ਪੰਜਾਬੀ ਦੀ ਕਲਾਸ ਛੱਡਿਆ ਨਾ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਨਾਚੀਜ਼। ਹੂੰ ਤੁੱਛ ਦਾ ਮਤਲਬ ਕੀ ਹੁੰਦਾ ਜਾਂ ਮਾਮੂਲੀ ਦਾ? ਜਿਹੜਾ ਆਪਣੇ ਆਪ ਨੂੰ ਐ ਸਮਝੇ ਵੀ ਮੈਂ ਤਾਂ ਕੁਛ ਵੀ ਨਹੀਂ, ਬਹੁਤ ਹੀ ਹਲਕੀ ਚੀਜ਼, ਆਮ ਚੀਜ਼, ਹਨਾ, ਉਹ ਹੁੰਦੀ ਇਹ। ਉਸ ਤੋਂ ਬਾਅਦ ਦੇਖੋ, ਇੱਕ ਚੀਜ਼ ਤੁਹਾਨੂੰ ਪਤਾ ਲੱਗੀ, ਇਹ ਆਪਣੇ ਅੱਜ ਟੌਪਿਕ ਕਰ ਰਹੇ ਆਪਾਂ, ਇਹਦੇ ਵਿੱਚ ਨਾਲ ਤੁਹਾਨੂੰ ਸਮਾਨਾਰਥੀ ਸ਼ਬਦ ਪਤਾ ਲੱਗ ਰਹੇ ਨੇ, ਬਾਕੀ ਤੁਹਾਨੂੰ ਸ਼ਬਦਾਂ ਦੇ ਅਰਥ ਵੀ ਪਤਾ ਲੱਗ ਰਹੇ ਨੇ, ਹਨਾ। ਵੀ ਕਈਆਂ ਨੂੰ ਹੁਣ ਜਿਵੇਂ ਅਠਾਰਵੇਂ ਦਾ ਨਹੀਂ ਪਤਾ ਸੀਗਾ, ਹੋਰ ਚੀਜ਼ਾਂ ਆਪਾਂ ਕਹਿ ਸਕਦੇ ਜਿਵੇਂ ਦੇਹ ਦਾ ਨਹੀਂ ਪਤਾ ਸੀਗਾ, ਉਹ ਆਪਾਂ ਸ਼ਬਦਾਂ ਬਾਰੇ ਵੀ ਖੋਲ ਕੇ ਪੜ੍ਹ ਰਹੇ ਹਾਂ ਆਪਾਂ ਵੀ ਇਹਦੇ ਮਤਲਬ ਕੀ ਹੁੰਦਾ ਇਹਨਾਂ ਦਾ। ਵਰਖਾ, ਬਰਸਾਤ, ਬਾਰਿਸ਼ ਦਾ ਹੋਰ ਕਿਹੜਾ ਸਮਾਨਾਰਥੀ ਹੈ? ਮੀਂਹ, ਗੜੇ, ਔਲੇ ਜਾਂ ਝੱਖੜ? ਕਰੋ ਬਈ ਆਨਸਰ। ਵਰਖਾ, ਬਰਸਾਤ, ਬਾਰਿਸ਼ ਦਾ ਹੋਰ ਕਿਹੜਾ ਸਮਾਨਾਰਥੀ ਸ਼ਬਦ ਹੋਵੇਗਾ? ਅੱਜ ਕੱਲ੍ਹ ਤਾਂ ਬਾਰਿਸ਼ ਦਾ ਮੌਸਮ ਹੈ, ਕਰੋ ਬਈ ਆਨਸਰ।
ਹੂੰ ਆਨਸਰ ਕਰਦੇ ਜਾਓ ਵੀ ਕੀ ਬਣੇਗਾ ਤੁਹਾਡਾ। ਸੋ ਉਹਦਾ ਰਾਈਟ ਆਨਸਰ ਤੁਸੀਂ ਮੋਸਟਲੀ ਇਹ ਕਰ ਰਹੇ ਹੋ, ਇਹ ਹੀ ਸਹੀ ਹੋਵੇਗਾ। ਮੀਂਹ, ਗੜੇ, ਔਲੇ ਤੇ ਝੱਖੜ ਇਹ ਹੈਗੇ ਵਰਖਾ ਦੇ ਹੀ ਹਿੱਸੇ ਨੇ। ਠੀਕ ਹੈ ਵੀ, ਇਸੇ ਨੂੰ ਯਾਦ ਰੱਖਣਾ, ਇਹ ਵਰਖਾ ਦੇ ਹਿੱਸੇ ਨੇ ਪਰ ਇਹ ਵਰਖਾ ਦੇ ਵਿੱਚ ਨਹੀਂ ਆਉਂਦੇ। ਕਹਿਣ ਦਾ ਮਤਲਬ ਕਿ ਇਹ ਵਰਖਾ ਨਹੀਂ ਹੈਗੇ ਇਹ, ਠੀਕ ਹੈ, ਇਹ ਵਰਖਾ ਦੇ ਹਿੱਸੇ ਨੇ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉੱਤਰ ਸ਼ਬਦ ਦਾ ਅਰਥ ਦਿੰਦਾ ਹੋਇਆ ਢੁਕਵਾਂ ਵਿਕਲਪ ਚੁਣੋ। ਉੱਤਰ ਸ਼ਬਦ ਦਾ ਅਰਥ ਦਿੰਦੇ ਹੋਏ ਢੁਕਵਾਂ ਵਿਕਲਪ ਚੁਣੋ। ਦਿਸ਼ਾ ਜਵਾਬ, ਕੰਡਾ ਸੂਲ, ਪ੍ਰਸ਼ਨ ਸਵਾਲ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਐਚ ਟੈਟ ਦਾ ਕਹਿੰਦੇ ਪੇਪਰ ਬਹੁਤ ਵਧੀਆ ਹੋਇਆ ਕੱਲ੍ਹ। ਕੱਲ੍ਹ ਐਚ ਟੈਟ ਦਾ ਪੇਪਰ ਸੀ ਬਈ। ਚਲੋ ਜਿੰਨਾ ਦਾ ਹੋਇਆ ਵਧੀਆ, ਬਹੁਤ ਬਹੁਤ ਮੁਬਾਰਕਾਂ ਵੀ, ਕਲੀਅਰ ਹੋਏ ਤੁਹਾਡਾ ਪੇਪਰ ਹੈ ਨਾ, ਜਿਹੜੇ ਵੀ ਦੇ ਕੇ ਆਏ ਹੋ। ਸੋ ਇਮਾਨਦਾਰੀ ਦਾ ਆਪਾਂ ਕਹਿ ਸਕਦੇ ਮਿਹਨਤ ਦਾ ਫਲ ਕਦੇ ਵੀ ਆਲਾ ਨਹੀਂ ਜਾਂਦਾ ਹੈ ਨਾ। ਜਿਹੜੇ ਬੱਚੇ ਮਿਹਨਤ ਕਰਕੇ ਪੜ੍ਹਦੇ ਨੇਗੇ, ਆਪਦਾ ਦਿਮਾਗ ਲਗਾ ਕੇ ਹੈ ਨਾ, ਦਿਨ ਰਾਤ ਕਰਦੇ ਨੇਗੇ, ਸੋ ਉਹਨਾਂ ਦਾ ਕਦੇ ਵੀ ਮਿਹਨਤ ਆਲੀ ਨਹੀਂ ਜਾਂਦੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਦਿਸ਼ਾ ਜਵਾਬ, ਕਿਉਂਕਿ ਜਿਹੜੀ ਉੱਤਰ ਹੈ, ਕਹਿੰਦੇ ਉੱਤਰ ਸ਼ਬਦ ਦਾ ਅਰਥ ਦਿੰਦੇ ਹੋ ਢੁਕਵਾਂ ਵਿਕਲਪ। ਹੁਣ ਉੱਤਰ ਪੱਛਮ ਜੇ ਪੜ੍ਹਦੇ ਹੋ ਜੀ ਆਪਾਂ ਜਦੋਂ ਹੁਣ ਜਿਹੜੇ ਤੁਸੀਂ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਸੀ ਟੈਟ ਦੀ ਕਰ ਰਹੇ ਹੋ, ਉਹਦੇ ਵਿੱਚ ਜਿਹੜੇ ਤੁਸੀਂ ਹਿਸਟਰੀ ਦੇ ਵਿੱਚ ਆਹ ਸੌਰੀ ਜੀਓਗ੍ਰਾਫੀ ਦੇ ਵਿੱਚ ਆਪਾਂ ਉਹ ਧਰਤੀ ਦੀਆਂ ਗਤੀਆਂ ਨਹੀਂ ਪੜ੍ਹਦੇ, ਉੱਤਰ ਪੱਛਮ ਪੂਰਬ ਦੱਖਣ ਹੈ ਨਾ, ਉਹ ਚੀਜ਼ਾਂ ਵਾਲੀਆਂ ਵੀ ਕਿਹੜੇ ਪਾਸੇ ਕਿਵੇਂ ਘੁੰਮਦੀ, ਕਿਹੜੇ ਪਾਸੇ ਕਿਵੇਂ, ਉਹ ਵਾਲੀ ਚੀਜ਼ ਹੈਗੀ, ਇਹ ਦਿਸ਼ਾ ਹੋ ਗਈ ਉੱਤਰ। ਇਸ ਤੋਂ ਇਲਾਵਾ ਜਵਾਬ, ਪ੍ਰਸ਼ਨ, ਉੱਤਰ, ਸਮਝ ਗਏ ਬਈ, ਉਹ ਚੀਜ਼ ਹੋ ਗਈ ਇਹ। ਹਾਂ, ਸੋ ਇਹ ਸੀ ਬਈ ਤੁਹਾਡੀ ਅੱਜ ਦੀ ਕਲਾਸ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ। ਇਹ ਅੱਗੇ ਬਈ ਕੁਐਸਚਨ ਨੇ, ਸੋ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਦੇਖ ਲੈਣਾ, ਆਪਾਂ ਚਾਰ ਪੰਜ ਕੁਐਸਚਨ ਨੇ, ਸੋ ਜਿਨ੍ਹਾਂ ਨੂੰ ਆਉਂਦੇ ਨੇ ਇੱਕ ਵਾਰੀ ਤੁਸੀਂ ਕਰਕੇ ਜ਼ਰੂਰ ਦੇਖਿਓ। ਕਹਿੰਦੇ ਭਾਈ ਵੀਰ ਸਿੰਘ ਦੀ ਕਵਿਤਾ ਜਿਸ ਕਾਵਿ ਰੂਪ ਅਧੀਨ ਆਉਂਦੀ ਹੈ, ਕਿਹੜੇ ਕਾਵਿ ਰੂਪ? ਗਜ਼ਲ, ਸੰਬੋਧਨੀ ਗੀਤ, ਖੁੱਲ੍ਹੀ ਕਵਿਤਾ ਜਾਂ ਪ੍ਰਗੀਤ। ਵੈਸੇ ਤਾਂ ਕਰ ਲਓ, ਮੈਂ ਤਾਂ ਕਹਿੰਦੀ ਹਾਂ, ਕਿਉਂਕਿ ਪਤਾ ਕੀ ਹੁੰਦਾ ਉੱਥੇ, ਮੰਨ ਕੇ ਚੱਲੋ ਤੁਹਾਨੂੰ ਇੱਕ ਜਿਹੜਾ ਦੂਸਰਾ ਪੈਰਾ ਆਊਗਾ ਉਹ ਭਾਈ ਵੀਰ ਸਿੰਘ ਦਾ ਹੀ ਪਾ ਦੇਣਾ, ਤਾਂ ਉਹਦੇ ਵਿੱਚ ਤੁਹਾਨੂੰ ਪੁੱਛ ਲੈਣਗੇ ਭਾਈ ਕਿਹਦੇ ਨਾਲ ਸੰਬੰਧਿਤ ਹੈ ਇਹ, ਦੱਸੋ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਪ੍ਰਗੀਤ। ਬੀ ਕਰ ਰਹੇ ਹੋ, ਸੀ ਕਰ ਰਹੇ ਹੋ, ਹੂੰ ਕਰੋ ਬਈ ਆਨਸਰ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਪਹਿਰ ਤੋਂ ਕੀ ਭਾਵ ਹੈ? ਬਾਹਰ, ਲੈ ਖੰਡ, ਛੰਦ ਦੀ ਕਿਸਮ ਜਾਂ ਮਾਤਰਾ। ਪਹਿਰੇ ਦੇ ਵਿੱਚੋਂ ਐ ਚੱਕ ਕੇ ਕੁਐਸਚਨ ਪਾਉਂਦੇ ਨੇ। ਹੁਣ ਜਿਹੜੇ ਸੋਚਦੇ ਨੇ ਵੀ ਪਹਿਰਾ ਤਾਂ ਸੌਖਾ ਹੁੰਦਾਗਾ, ਕੋਈ ਨਾ ਦੋ ਤਾਂ ਪਹਿਰੇ ਆ ਜਾਣਗੇ, ਆਪਾਂ ਬੈਠੇ ਬੈਠੇ ਹਿਸਾਬ ਲਾਉਣੇ ਨੇ ਘਰੇ ਵੀ ਪੰਜਾਬੀ ਦੇ ਵਿੱਚੋਂ ਦੋ ਤਾਂ ਪਹਿਰੇ ਆ ਜਾਣਗੇ, ਮੰਨ ਕੇ ਚਲੋ ਦਸ ਕੁਐਸਚਨ ਤਾਂ ਦਸ ਨੰਬਰ ਪਹਿਰੇ 'ਚੋਂ ਆ ਜਾਣਗੇ, ਬਾਕੀ ਪੈਡਾਗੋਜੀ ਆ ਜੂਗੀ ਛੇ ਸੱਤ ਉਹਦੇ ਨਹੀਂ ਛੱਡਦੇ, ਸਤਾਰਾਂ ਹੋ ਗਏ, ਬਾਕੀ ਜਿਹੜੀ ਗ੍ਰਾਮਰ ਆਊਗੀ ਭਾਈ ਉਹਦੇ ਨਹੀਂ ਛੱਡਦੇ ਹੈਗੇ, ਤੀਹ ਤਾਂ ਆ ਹੀ ਜਾਣਗੇ ਆਪਣੇ, ਹੈ ਨਾ। ਹੁਣ ਪਹਿਰੇ ਵੀ ਇੰਨੇ ਸੌਖੇ ਨਹੀਂ ਪਾਉਂਦੇ।
ਪੈਰੇ ਇੰਨੇ ਸੌਖੇ ਨਹੀਂ ਪਾਉਂਦੇ, ਪੈਰੇ ਦੇ ਵਿੱਚੋਂ ਚੱਕ ਕੇ ਜਿਹੜੇ ਔਖੇ ਸ਼ਬਦ ਹੁੰਦੇ ਨੇ ਉਹਨਾਂ ਦੇ ਕੁਐਸਚਨ ਬਣਾ ਦਿੰਦੇ ਨੇ ਵੀ ਕੱਢੋ ਭਾਈ ਜਵਾਬ ਇਹਨਾਂ ਦੀ। ਠੀਕ ਹੈ ਬਈ। ਹਾਂ, ਕਹਿੰਦੇ ਹਾਂਜੀ ਐਂ ਲਾਉਣੇ ਆ ਹਿਸਾਬ, ਮੈਨੂੰ ਪਤਾ ਨਾ, ਕਿਉਂਕਿ ਸਾਡੇ ਲਈ ਐਕਸਪੀਰੀਅੰਸ ਹੈ, ਅਸੀਂ ਖੁਦ ਇਹ ਕੰਮਾਂ ਚੋਂ ਨਿਕਲੇ ਹੋਏ ਆ ਰਾਜੇ। ਠੀਕ ਹੈ, ਆਪਾਂ ਨੂੰ ਪਤਾ ਹੁੰਦਾ, ਆਪਾਂ ਸੋਚ ਕੇ ਚੱਲਦੇ ਇਹ ਚੀਜ਼ ਨੂੰ ਵੀ ਇੰਨੇ ਕੁ ਗ੍ਰਾਮਰ ਦੇ ਆਉਣਗੇ, ਦੋ ਪੈਰੇ ਦੇ ਆ ਜਾਣਗੇ, ਪੈਰਾ ਤਾਂ ਆਉਂਦੀ ਹੋਊਗਾ ਹਨਾ, ਵੱਧ ਤੋਂ ਵੱਧ ਰਾਈਟਰ ਦਾ ਨਾਮ ਨਹੀਂ ਆਉਂਦਾ, ਇੱਕ ਅੱਧਾ ਕੁਐਸਚਨ ਉਹਦਾ ਗਲਤ ਜਾਊਗਾ। ਪਤਾ ਹੀ ਹੁੰਦਾ ਇੱਕ ਟੀਚਰ ਨੂੰ ਵੀ ਬੱਚੇ ਕਿਵੇਂ ਸੋਚਦੇ ਨੇ, ਹਨਾ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਲੈ ਖੰਡ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਜੇਕਰ ਗਜ਼ਲ ਦਾ ਅਗਲਾ ਦੂਸਰਾ ਸ਼ੇਰ ਵੀ ਤੁਕਾਂਤ ਮਿਸਰਿਆਂ ਦਾ ਹੋਵੇ ਤਾਂ ਉਸ ਨੂੰ ਆਖਿਆ ਜਾਂਦਾ ਹੈ। ਕਰੋ ਵੀ ਆਨਸਰ। ਪਤਾ ਨਾ ਮੈਨੂੰ ਸਾਰਾ ਸਾਰਾ ਪਤਾ ਵੀ ਬੱਚੇ ਕਿਵੇਂ ਸੋਚਦੇ ਨੇ, ਤਾਂ ਹੀ ਪੰਜਾਬੀ ਦੀ ਕਲਾਸ ਦੇ ਵਿੱਚ ਆਉਂਦੇ ਨਹੀਂ ਹੈਗੇ, ਵੀ ਸਾਡੇ ਤਾਂ ਬਣੇ ਹੀ ਪਏ ਨੇ ਹਨਾ, ਸਤਾਈ ਨਹੀਂ ਆਏ, ਪੱਚੀ ਤਾਂ ਕਿਧਰੇ ਗਈ ਨਹੀਂ, ਉਹ ਤਾਂ ਵੱਟਦੀ ਪਏ ਨੇ, ਚੱਕ ਹੀ ਲੈਣੇ ਨੇ ਬਸ ਜਾ ਕੇ ਹਨਾ। ਚੱਕਣੇ ਵੀ ਇੰਨੇ ਸੌਖੇ ਨਹੀਂ ਹੈਗੇ ਰਾਜੇ, ਅੱਜ ਕੱਲ੍ਹ ਬਹੁਤ ਔਖੇ ਨੇ। ਤੁਸੀਂ ਦੇਖਿਆ ਹੋਊਗਾ ਜਿਹੜਾ ਪਹਿਲਾਂ ਇੱਕ ਪੇਪਰ ਕੈਂਸਲ ਹੋਇਆ ਸੀ ਨਾ, ਲੀਕ ਹੋ ਗਿਆ ਸੀ ਜਿਹੜਾ, ਉਸ ਤੋਂ ਬਾਅਦ ਜਿਹੜਾ ਪੇਪਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਸੈਕੰਡ ਪੈਰਾ ਆਇਆ ਸੀ ਨਾ, ਉਹ ਬਹੁਤ ਜ਼ਿਆਦਾ ਟਫ ਸੀ ਪੈਰਾ। ਠੀਕ ਹੈ, ਬਹੁਤ ਜ਼ਿਆਦਾ ਟਫ ਸੀਗਾ, ਕਿਉਂਕਿ ਇਹਦੀ ਜਿਹੜੇ ਸ਼ਬਦ ਕੱਢ ਕੇ ਪਾਏ ਸੀ ਨਾ ਪੈਰੇ ਦੇ ਵਿੱਚੋਂ, ਉਹ ਸਮਝ ਹੀ ਨਹੀਂ ਆ ਰਹੀ ਸੀ ਕਿਸੇ ਨੂੰ ਵੀ ਇਹਦਾ ਕੀ ਮਤਲਬ ਨਿਕਲੂਗਾ ਇਹਨਾਂ ਦਾ। ਠੀਕ ਹੈ ਬਈ। ਸੋ ਥੋੜ੍ਹਾ ਜਿਹਾ ਧਿਆਨ ਨਾਲ ਬਈ ਕਨਸੈਂਟਰੇਟ ਕਰਕੇ ਪੜ੍ਹਿਆ ਕਰੋ, ਹਰ ਇੱਕ ਚੀਜ਼ ਨੂੰ ਈਜ਼ੀ ਵੀ ਨਾ ਮੰਨ ਕੇ ਚੱਲਿਆ ਕਰੋ। ਇੰਨਾ ਵੀ ਸੌਖੇ ਨਹੀਂ ਹੈਗੇ ਪੇਪਰ ਵੀ ਆਪਾਂ ਐਂ ਜਾ ਕੇ ਚੱਕ ਲਾਂਗੇ। ਠੀਕ ਹੈ, ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਹਸਨੇ ਮਤਲਾ। ਠੀਕ ਹੈ ਬਈ। ਹਾਂ, ਕਹਿੰਦੇ ਜਿਹੜਾ ਅੱਖਰ ਵਾਰ-ਵਾਰ ਹਰ ਸ਼ੇਰ ਦੇ ਅੰਤ ਵਿੱਚ ਆ ਕੇ ਗਜ਼ਲ ਨੂੰ ਇੱਕ ਤਕਨੀਕ ਦੇ ਵਿੱਚ ਬੰਨ੍ਹਦਾ ਹੈ, ਉਸ ਨੂੰ ਕੀ ਆਖਦੇ ਹਨ? ਜਿਹੜਾ ਅੱਖਰ ਹਰ ਵਾਰ ਸ਼ੇਰ ਦੇ ਅੰਤ ਵਿੱਚ ਆ ਕੇ ਗਜ਼ਲ ਨੂੰ ਇੱਕ ਤਕਨੀਕ ਦੇ ਵਿੱਚ ਬੰਨ੍ਹ ਦਿੰਦਾ, ਉਹਨੂੰ ਕੀ ਆਖਦੇ? ਰਦੀਫ, ਕਾਫੀਆ, ਮਤਲਾ ਜਾਂ ਮਕਤਾ? ਕਰੋ ਬਈ ਆਨਸਰ। ਹਾਂ, ਕਰਦੇ ਜਾਓ ਬਈ। ਸੋ ਇਹਦਾ ਆਨਸਰ ਬਣੂਗਾ ਬਈ ਤੁਹਾਡਾ ਸੀ, ਮਤਲਾ। ਉਸ ਤੋਂ ਬਾਅਦ ਦੇਖੋ, ਨਾਵਲ ਸ਼ਬਦ ਕਹਿੰਦੇ ਨਵੇਲਾ ਤੋਂ ਬਣਿਆ ਹੈ, ਜੋ ਕਿਹੜੀ ਭਾਸ਼ਾ ਦਾ ਹੈ? ਨਾਵਲ ਸ਼ਬਦ ਨਵੇਲਾ ਤੋਂ ਬਣਿਆ ਹੈ, ਇਹ ਕਿਹੜੀ ਭਾਸ਼ਾ ਦਾ ਸ਼ਬਦ ਹੈ? ਕਰੋ ਵੀ ਆਨਸਰ। ਹੂੰ ਕਰਦੇ ਜਾਓ ਬਈ। ਸੀ ਸੀ। ਸੋ ਇਹ ਬਈ ਚਲੋ ਤੁਹਾਡਾ ਅੱਜ ਦਾ ਹੋਮਵਰਕ ਆ, ਠੀਕ ਹੈ। ਜਿਵੇਂ ਵੀ ਹੋ ਗਏ, ਤੁਹਾਡਾ ਹੋਮਵਰਕ ਹੋ ਗਿਆ ਅੱਜ ਦਾ, ਇਹਨੂੰ ਤੁਸੀਂ ਜ਼ਰੂਰ ਕਰਕੇ ਲੈ ਕੇ ਆਉਣਾ, ਠੀਕ ਹੈ। ਹਾਂ, ਸੋ ਬਈ ਇਹ ਸੀ ਤੁਹਾਡੀ ਅੱਜ ਦੀ ਕਲਾਸ। ਸੋ ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਨਾ। ਮੈਂ ਬਾਰ-ਬਾਰ ਬੋਲ ਰਹੀ ਹਾਂ, ਹੁਣ ਜਾਂਦੇ ਹੋਏ ਵੀ ਇਹੀ ਗੱਲ ਕਹਿ ਕੇ ਜਾਊਂਗੀ ਰਾਜੇ ਵੀ ਕਿਸੇ ਚੀਜ਼ ਨੂੰ ਸੌਖਾ ਮੰਨ ਕੇ ਨਾ ਚੱਲਿਆ ਕਰੋ। ਹਰ ਇੱਕ ਚੀਜ਼ ਦੀ ਆਪਣੀ ਵੈਲਿਊ ਹੈ, ਠੀਕ ਹੈ। ਹਰ ਇੱਕ ਚੀਜ਼ ਦੀ ਆਪਣੀ ਵੈਲਿਊ ਹੁੰਦੀ ਹੈ, ਚਾਹੇ ਸੌਖੀ ਹੈ, ਸੌਖੀ ਹੀ ਪਾਸ ਕਰਵਾ ਦਿੰਦੀ ਹੁੰਦੀ। ਸੋ ਇੰਨਾ ਵੀ ਈਜ਼ੀ ਨਾ ਮੰਨ ਕੇ ਚੱਲਿਆ ਕਰੋ, ਠੀਕ ਹੈ। ਚਲੋ ਬਈ, ਸੋ ਕਲਾਸ ਪਸੰਦ ਆਈ ਵੀ ਲਾਈਕ ਸ਼ੇਅਰ ਕਰਨਾ। ਹੂੰ।
ਹਾਂ, ਸੋ ਇਹ ਬਈ ਜਿਹੜੇ ਬੱਚੇ ਨਵੇਂ ਜੁੜੇ ਹੋ, ਜੇਕਰ ਤੁਸੀਂ WhatsApp group ਦੇ ਵਿੱਚ ਜਾਂ Telegram ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਇਹਨਾਂ ਨੰਬਰ ਜਿਹੜਾ ਤੁਹਾਨੂੰ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਆਪਣੀ ਪੂਰੀ ਡਿਟੇਲ ਲਿਖ ਕੇ ਉਹ ਭੇਜ ਸਕਦੇ ਹੋ, ਠੀਕ ਹੈ ਬਈ। ਕਹਿੰਦੇ ਮੈਂ ਪੰਜਾਬੀ ਦੇ ਟੈਸਟ ਕਦੋਂ ਹੋਣਗੇ? ਕੋਈ ਗੱਲ ਨਹੀਂ ਰਾਜੀ, ਸਟਾਰਟ ਕਰ ਦਾਂਗੇ ਵੀ, ਹੋ ਜਾਣਗੇ ਸਟਾਰਟ, ਠੀਕ ਹੈ। ਹੂੰ ਹਾਂ, ਸੋ ਇਹ ਨੇ ਬਈ ਆਪਣੇ ਕੋਰਸ, ਇਹਨਾਂ ਬਾਰੇ ਗੱਲਬਾਤ ਰਹਿੰਦੀ ਸੀ ਆਪਣੀ। ਸੋ ਜਿਹੜੇ ਕੋਈ ਬੱਚੇ ਇਹਨਾਂ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਪੂਰੇ ਪੰਜਾਬ ਦੇ ਵਿੱਚ ਆਪਣੇ ਕੋਰਸਾਂ ਦੀ ਖਾਸੀਅਤ ਕੀ ਹੈ ਕਿ ਬਹੁਤ ਹੀ ਘੱਟ ਫੀਸਾਂ ਦੇ ਉੱਪਰ ਜਿਹੜੀ ਆਪਾਂ ਕੋਰਸ ਆ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਸਿਰਫ ਪੱਚੀ ਸੌ ਦੇ ਵਿੱਚ ਤੇ ਸਿਰਫ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ S S T Punjabi B Ed ਵਾਲਾ, ਪੱਚੀ ਸੌ ਦੇ ਵਿੱਚ ਤੁਹਾਨੂੰ ਵਾਲਾ। ਇੰਨੀਆਂ ਘੱਟ ਫੀਸਾਂ ਦੇ ਉੱਪਰ ਪੂਰੇ ਪੰਜਾਬ ਦੇ ਵਿੱਚੋਂ ਤੁਹਾਨੂੰ ਕੋਈ ਵੀ ਕੋਰਸ ਨਹੀਂ ਦੇ ਰਿਹਾ। ਤੇ ਜੇਕਰ ਤੁਸੀਂ ਕੋਰਸਾਂ ਦੀ ਆਪਣੀ ਖਾਸੀਅਤ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਕਿ ਕੋਰਸਾਂ ਦੇ ਵਿੱਚ ਹੈ ਕੀ ਕੁਝ, ਠੀਕ ਹੈ ਬਈ। ਤੁਹਾਨੂੰ ਵੀਡੀਓ ਕੁਆਲਿਟੀ ਦੇ ਇਲਾਵਾ, ਕਲਾਸਾਂ ਤੋਂ ਇਲਾਵਾ ਨਾਲ ਨਾਲ ਤੁਹਾਨੂੰ ਪੀ ਡੀ ਐਫ ਵੀ ਮਿਲ ਰਹੇ ਨੇ ਪੜ੍ਹਨ ਦੇ ਵਾਸਤੇ, ਠੀਕ ਹੈ। ਇਸ ਤੋਂ ਇਲਾਵਾ ਮੋਕ ਟੈਸਟ ਮਿਲ ਰਹੇ ਨੇਗੇ, ਉਸ ਤੋਂ ਇਲਾਵਾ ਪਤਾ ਨਹੀਂ ਕਿੰਨੇ ਕੁ ਤੁਹਾਨੂੰ ਕੁਐਸਚਨ ਮਿਲ ਰਹੇ ਨੇ ਪੜ੍ਹਨ ਵਾਸਤੇ, ਠੀਕ ਹੈ। ਚਾਹੇ ਪੰਜਾਬੀ ਦੇ ਹੋਣ, ਚਾਹੇ ਤੁਹਾਨੂੰ ਐਸ ਐਸ ਟੀ ਦੇ ਹੋਣ, ਚਾਹੇ ਤੁਹਾਨੂੰ ਸੀ ਡੀ ਪੀ ਦੇ ਹੋਣ, ਹਰ ਇੱਕ ਚੀਜ਼ ਦੇ ਤੁਹਾਨੂੰ ਕੁਐਸਚਨ ਮਿਲਣਗੇ ਪੜ੍ਹਨ ਦੇ ਵਿੱਚ, ਠੀਕ ਹੈ ਬਈ। ਸੋ ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਹੂੰ ਸੋ ਜ਼ਰੂਰ ਜੁਆਇਨ ਕਰਨਾ, ਠੀਕ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੇ ਬੱਚੇ ਪੁੱਛ ਰਹੇ ਨੇ ਪੇਪਰ ਕਦੋਂ ਆਉਣਾ ਹੈ, ਸੋ ਕੋਰਸ ਵੀ ਤੁਸੀਂ ਨਾਲ ਨਾਲ ਜੁਆਇਨ ਕਰ ਸਕਦੇ ਹੋ ਤਾਂ ਕਿ ਜਿਹੜਾ ਤੁਹਾਨੂੰ ਇੰਨਾ ਔਖਾ ਨਾ ਲੱਗੇ, ਠੀਕ ਹੈ। ਤੁਹਾਨੂੰ YouTube ਦੇ ਉੱਪਰ ਇਹ ਨਹੀਂ ਹੈਗਾ ਵੀ ਜਿੰਨਾ ਬੱਚਿਆਂ ਨੇ ਕੋਰਸ ਜੁਆਇਨ ਕਰ ਲਿਆ ਭਾਈ ਉਹਨਾਂ ਨੂੰ YouTube ਦੇ ਉੱਪਰ ਨਹੀਂ ਪੜ੍ਹਾਉਂਦੇ, ਨਹੀਂ, ਉਹ ਕਲਾਸਾਂ ਉਵੇਂ ਉਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਪਰ ਪਤਾ ਕੀ ਹੁੰਦਾ, ਕੋਰਸ ਖਰੀਦਣ ਦਾ ਇਹ ਫਾਇਦਾ ਹੁੰਦਾ ਕਿ ਇਹਦੇ ਵਿੱਚ ਜਿਹੜਾ ਤੁਹਾਨੂੰ ਇੱਕ ਪ੍ਰੋਪਰ ਸਿਲੇਬਸ ਹੁੰਦਾ ਨਾ, ਸਾਰੇ ਸਿਲੇਬਸ ਦਾ ਤੁਹਾਨੂੰ ਪਤਾ ਲੱਗ ਜਾਂਦਾ ਕਿੱਥੋਂ ਕੀ ਕੁਛ ਹੈ ਤੇ ਫੁੱਲ ਡਿਟੇਲ ਦੇ ਵਿੱਚ ਤੁਸੀਂ ਚਾਹੇ ਇਹਨੂੰ ਇੱਕ ਵਾਰ ਇੱਕ ਵਾਰ ਕਿਉਂ, ਪੇਪਰ ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਤਿੰਨ ਚਾਰ ਵਾਰੀ ਕੋਰਸ ਪੜ੍ਹ ਲਿਆ ਨਾ, ਜਿਨ੍ਹਾਂ ਨੇ ਸਹੀ ਆਪਦਾ ਧਿਆਨ ਨਾਲ ਸੁਣ ਲਿਆ, ਪੜ੍ਹ ਲਿਆ, ਉਹਨਾਂ ਦੇ ਪੇਪਰ ਕਦੇ ਵੀ ਰਿਜੈਕਟ ਹੁੰਦੇ ਹੀ ਨਹੀਂ, ਠੀਕ ਹੈ ਬਈ। ਸੋ ਇਹਨਾਂ ਦੀ ਇਹੀ ਖਾਸੀਅਤ ਹੁੰਦੀ ਹੈ, ਠੀਕ ਹੈ। ਸੋ ਇਹ ਸੀ ਬਈ ਅੱਜ ਦੀ ਕਲਾਸ। ਸੋ ਲਾਈਕ ਸ਼ੇਅਰ ਕਰਨਾ। ਸੋ ਜੇਕਰ ਤੁਹਾਨੂੰ ਪਸੰਦ ਆਈ ਤਾਂ ਮਿਲਦੇ ਆ ਬਈ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਨਾਲ, ਇੱਕ ਨਵੇਂ ਟੌਪਿਕ ਦੇ ਨਾਲ। So thank you, take care ਤੇ ਪੜ੍ਹਦੇ ਰਹੋ ਬਈ। ਧੰਨਵਾਦ।